ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪਹਿਲਾ। ਦਰਸ਼ਨ ਪਾਵਾਂ ਜੇ ਤੁਧ ਭਾਵਾਂ, ਭਾਏ ਭਗਤ ਸਾਚੇ ਗੁਣ ਗਾਵਾਂ। ਤੁਧ ਭਾਣੇ ਤੂੰ ਭਾਵਹਿ ਕਰਤੇ, ਆਪੇ ਰਸਨ ਰਸਾਏਂਦਾ। ਸੋਹਨ ਭਗਤ ਪ੍ਰਭੂ ਦਰਬਾਰੇ, ਮੁਕਤ ਭਏ ਹਰ ਦਾਸ ਤੁਮਾਰੇ। ਆਪ ਗਵਾਏ ਤੇਰੇ ਰੰਗ ਰਤੇ, ਅਨਦਿਨ ਨਾਮ ਧਿਆਏਂਦਾ। ਈਸ਼ਰ ਬ੍ਰਹਮਾ ਦੇਵੀ ਦੇਵਾ, ਇੰਦਰ ਤਪੇ ਮੁਨ ਤੇਰੀ ਸੇਵਾ। ਜਤੀ ਸਤੀ ਕੇਤੇ ਬਨਵਾਸੀ, ਅੰਤ ਨ ਕੋਈ ਪਾਏਂਦਾ। ਵਿਣ ਜਾਣਾਏ ਕੋਇ ਨ ਜਾਣੈ, ਜੋ ਕਿਛ ਕਰੇ ਸੋ ਆਪਣ ਭਾਣੈ। ਲੱਖ 84 ਹੇ ਜੀ ਉਪਾਏ, ਭਾਣੈ ਸਾਹਾ ਲਵਾਏਂਦਾ। ਜੋ ਤਿਸ ਭਾਵੈ ਸੋ ਨਿਹਚੋ ਹੋਵੈ, ਮਨਮੁਖ ਆਪ ਗਣਾਏ ਰੋਵੈ। ਨਾਵਹੁ ਭੁੱਲਾ ਠੌਰ ਨ ਪਾਏ, ਆਏ ਜਾਏ ਦੁਖ ਪਾਏਂਦਾ। ਨਿਰਮਲ ਕਾਇਆ ਊਜਲ ਹੰਸਾ, ਤਿਸ ਵਿੱਚ ਨਾਮ ਨਿਰੰਜਨ ਅੰਸਾ। ਸਗਲੇ ਦੂਖ ਅੰਮ੍ਰਿਤ ਕਰ ਪੀਵੈ, ਬਹੁੜ ਦੂਖ ਨਾ ਪਾਏਂਦਾ। ਬਹੁ ਸਾਧੁ ਦੂਖ ਪਰਾਪਤ ਹੋਵੈ, ਭੋਗਹੁ ਰੋਗ ਸੋ ਅੰਤ ਵਿਗੋਵੈ। ਹਰਖੋ ਸੋਗ ਨ ਮਿਟਈ ਕਬਹੂੰ, ਵਿਣ ਭਾਣੇ ਭਰਮਾਏਂਦਾ। ਗਿਆਨ ਵਿਹੂਣੀ ਭਵੈ ਸਬਾਈ, ਸਾਚਾ ਰਵ ਰਹਿਆ ਲਿਵ ਲਾਈ। ਨਿਰਭਉ ਸ਼ਬਦ ਗੁਰੂ ਸਚ ਜਾਤਾ, ਜੋਤੀ ਜੋਤ ਮਿਲਾਏਂਦਾ। ਅਟਲ ਅਡੋਲ ਅਤੋਲ ਮੁਰਾਰੇ, ਖਿਨ ਮਹਿ ਢਾਹੇ ਫੇਰ ਉਸਾਰੇ। ਰੂਪ ਨ ਰੇਖਿਆ ਮਿਤ ਨਹੀਂ ਕੀਮਤ, ਸ਼ਬਦ ਭੇਦ ਪਤਿਆਏਂਦਾ। ਹਮ ਦਾਸਨ ਕੇ ਦਾਸ ਪਿਆਰੇ, ਸਾਧਕ ਸਾਚ ਭਲੇ ਵਿਚਾਰੇ। ਮੰਨੇ ਨਾਉ ਸੋਈ ਜਿਣ ਜਾਸੀ, ਆਪੇ ਸਾਚ ਦ੍ਰਿੜਾਏਂਦਾ। ਪੱਲੇ ਸਾਚ ਸੱਚੇ ਸਚਿਆਰਾ, ਸਾਚੇ ਭਾਵੈ ਸ਼ਬਦ ਪਿਆਰਾ। ਤ੍ਰਿਭਵਨ ਸਾਚ ਕਲਾ ਧਰ ਥਾਪੀ, ਸਾਚੇ ਹੀ ਪਤਿਆਏਂਦਾ। ਵੱਡਾ ਵੱਡਾ ਆਖੈ ਸਭ ਕੋਈ, ਗੁਰ ਬਿਨ ਸੋਝੀ ਕਿਨੈ ਨ ਹੋਈ। ਸਾਚ ਮਿਲੈ ਸੋ ਸਾਚੇ ਪਾਏ, ਨਾ ਵਿਛੁੜ ਦੁਖ ਪਾਏਂਦਾ। ਧੁਰ ਹੋਵੇ ਛੁੰਨੇ ਤਾਹੀ ਰੁੰਨੇ, ਮਰ ਮਰ ਜਨਮਹਿ ਮੋਹਲਤ ਪੁੰਨੇ। ਜਿਸ ਬਖਸ਼ੇ ਤਿਸ ਦੇ ਵਡਿਆਈ, ਮੇਲ ਨ ਪਛੋਤਾਏਂਦਾ। ਆਪੇ ਕਰਤਾ ਆਪੇ ਭੁਗਤਾ, ਆਪੇ ਤ੍ਰਿਪਤਾ ਆਪੇ ਮੁਕਤਾ। ਆਪੇ ਮੁਕਤ ਦਾਨ ਮੁਕਤੀਸਰ, ਮਮਤਾ ਮੋਹ ਚੁਕਾਏਂਦਾ। ਦਾਨਾ ਕੈ ਸਿਰ ਦਾਨ ਵਿਚਾਰਾ, ਕਰਨ ਕਾਰਨ ਸਮਰੱਥ ਅਪਾਰਾ। ਕਰ ਕਰ ਵੇਖੈ ਕੀਤਾ ਆਪਣਾ, ਕਰਨੀ ਕਾਰ ਕਰਾਏਂਦਾ। ਸੇ ਗੁਣ ਗਾਵਹਿ ਸਾਚੇ ਭਾਵਹਿ, ਤੁਝ ਤੇ ਉਪਜਹਿ ਤੁਝ ਮਾਹਿ ਸਮਾਵਹਿ। ਨਾਨਕ ਸਾਚ ਕਹੈ ਬੇਨੰਤੀ, ਮਿਲ ਸਾਚੇ ਸੁਖ ਪਾਏਂਦਾ।
ਮਾਰੂ ਮਹੱਲਾ ਪਹਿਲਾ। ਅਰਬਦ ਨਰਬਦ ਧੁੰਧੂਕਾਰਾ, ਧਰਨ ਨ ਗਗਨਾ ਹੁਕਮ ਅਪਾਰਾ। ਨਾ ਦਿਨ ਰੈਨ ਨ ਚੰਦ ਨ ਸੂਰਜ, ਸੁਨ ਸਮਾਧ ਲਗਾਏਂਦਾ। ਖਾਣੀ ਨਾ ਬਾਣੀ ਪੌਣ ਨਾ ਪਾਣੀ, ਉਪਤ ਖਪਤ ਨਾ ਆਵਣ ਜਾਣੀ। ਖੰਡ ਪਤਾਲ ਸਪਤ ਨਹੀਂ ਸਾਗਰ, ਨਦੀ ਨਾ ਨੀਰ ਵਹਾਏਂਦਾ। ਨਾ ਤਦ ਸੁਰਗ ਮਛ ਪਇਆਲਾ, ਦੋਜਕ ਭਿਸਤ ਨਹੀਂ ਖੈ ਕਾਲਾ। ਨਰਕ ਸੁਰਗ ਨਹੀਂ ਜੰਮਣ ਮਰਣਾ, ਨਾ ਕੋ ਆਏ ਨ ਜਾਏਂਦਾ। ਬ੍ਰਹਮਾ ਬਿਸ਼ਨ ਮਹੇਸ਼ ਨ ਕੋਈ, ਅਵਰ ਨ ਦੀਸੈ ਏਕੋ ਸੋਈ। ਨਾਰ ਪੁਰਖ ਨਹੀਂ ਜਾਤ ਨ ਜਨਮਾ, ਨਾ ਕੋ ਦੁਖ ਸੁਖ ਪਾਏਂਦਾ। ਨਾ ਤਦ ਜਤੀ ਸਤੀ ਬਨਵਾਸੀ, ਨਾ ਤਦ ਸਿੱਧ ਸਾਧਕ ਸੁਖ ਵਾਸੀ। ਜੋਗੀ ਜੰਗਮ ਭੇਖ ਨ ਕੋਈ, ਨਾ ਕੋ ਨਾਥ ਕਹਾਏਂਦਾ। ਜਪ ਤਪ ਸੰਜਮ ਨਾ ਬ੍ਰਤ ਪੂਜਾ, ਨਾ ਕੋ ਆਖ ਵਖਾਣੈ ਦੂਜਾ। ਆਪੇ ਆਪ ਉਪਾਏ ਵਿਗਸੈ, ਆਪੇ ਕੀਮਤ ਪਾਏਂਦਾ। ਨਾ ਸੁਚ ਸੰਜਮ ਤੁਲਸੀ ਮਾਲਾ, ਗੋਪੀ ਕਾਨ ਨਾ ਗਊ ਗੁਆਲਾ। ਤੰਤ ਮੰਤ ਪਖੰਡ ਨ ਕੋਈ, ਨਾ ਕੋ ਵੰਸ ਵਜਾਏਂਦਾ। ਕਰਮ ਧਰਮ ਨਹੀਂ ਮਾਇਆ ਮਾਖੀ, ਜਾਤ ਜਨਮ ਨਹੀਂ ਦੀਸੈ ਆਖੀ। ਮਮਤਾ ਜਾਲ ਕਾਲ ਨਹੀਂ ਮਾਥੈ, ਨਾ ਕੋ ਕਿਸੈ ਧਿਆਏਂਦਾ। ਨਿੰਦ ਬਿੰਦ ਨਹੀਂ ਜੀਉ ਨਾ ਜਿੰਦੋ, ਨਾ ਤਦ ਗੋਰਖ ਨਾ ਮਛਿੰਦੋ। ਨਾ ਤਦ ਗਿਆਨ ਧਿਆਨ ਕੁਲ ਉਪਤ, ਨਾ ਕੋ ਗਣਤ ਗਣਾਏਂਦਾ। ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ, ਦੇਉ ਨ ਦੇਹੁਰਾ ਗਊ ਗਾਇਤਰੀ। ਹੋਮ ਜਗ ਨਹੀਂ ਤੀਰਥ ਨਾਵਣ, ਨਾ ਕੋ ਪੂਜਾ ਲਾਏਂਦਾ। ਨਾ ਕੋ ਮੁੱਲਾ ਨਾ ਕੋ ਕਾਜੀ, ਨਾ ਕੋ ਸ਼ੇਖ ਮਸਾਇਕ ਹਾਜੀ। ਰਈਅਤ ਰਾਉ ਨ ਹਉਮੈ ਦੁਨੀਆ, ਨਾ ਕੋ ਕਹਿਣ ਕਹਾਏਂਦਾ। ਭਾਉ ਨ ਭਗਤੀ ਨਾ ਸ਼ਿਵ ਸ਼ਕਤੀ, ਸਾਜਨ ਮੀਤ ਬਿੰਦ ਨਹੀਂ ਰਕਤੀ। ਆਪੇ ਸ਼ਾਹੋ ਆਪੇ ਵਣਜਾਰਾ, ਸੱਚ ਇਹੋ ਭਾਏਂਦਾ। ਵੇਦ ਕਤੇਬ ਨ ਸਿਮਰਤ ਸਾਸਤ, ਪਾਠ ਪੁਰਾਣ ਉਦੈ ਨਹੀਂ ਆਸਤ। ਕਹਤਾ ਬਕਤਾ ਆਪ ਅਗੋਚਰ, ਆਪੇ ਅਲਖ ਲਖਾਏਂਦਾ। ਜਾ ਤਿਸ ਭਾਣਾ ਤਾਂ ਜਗਤ ਉਪਾਇਆ, ਬਾਝ ਕਲਾ ਆਡਾਨ ਰਹਾਇਆ। ਬ੍ਰਹਮਾ ਬਿਸ਼ਨ ਮਹੇਸ਼ ਉਪਾਏ, ਮਾਇਆ ਮੋਹ ਵਧਾਏਂਦਾ। ਵਿਰਲੇ ਕੋ ਗੁਰ ਸ਼ਬਦ ਸੁਣਾਇਆ, ਕਰ ਕਰ ਦੇਖੈ ਹੁਕਮ ਸਬਾਇਆ। ਖੰਡ ਬ੍ਰਹਮੰਡ ਪਤਾਲ ਅਰੰਭੇ, ਗੁਪਤ ਹੋ ਪ੍ਰਗਟਿਆਏਂਦਾ। ਤਾ ਕਾ ਅੰਤ ਨ ਜਾਣੈ ਕੋਈ, ਪੂਰੇ ਗੁਰ ਤੇ ਸੋਝੀ ਹੋਈ। ਨਾਨਕ ਸਾਚ ਰਤੇ ਬਿਸਮਾਦੀ, ਬਿਸਮ ਭਏ ਗੁਣ ਗਾਏਂਦਾ। ਮਾਰੂ ਮਹੱਲਾ ਪਹਿਲਾ। ਆਪੇ ਆਪ ਉਪਾਏ ਨਿਰਾਲਾ, ਸਾਚਾ ਥਾਨ ਕੀਓ ਦਿਆਲਾ। ਪੌਣ ਪਾਣੀ ਅਗਨੀ ਕਾ ਬੰਧਨ, ਕਾਇਆ ਕੋਟ ਰਚਾਏਂਦਾ। ਨੌ ਘਰ ਥਾਪੇ ਥਾਪਣਹਾਰੈ, ਦਸਵੇਂ ਵਾਸਾ ਅਲਖ ਅਪਾਰੈ। ਸਾਇਰ ਸਪਤ ਭਰੇ ਜਲ ਨਿਰਮਲ, ਗੁਰਮੁਖ ਮੈਲ ਨ ਲਾਏਂਦਾ। ਰਵ ਸਸ ਦੀਪਕ ਜੋਤ ਸਬਾਈ, ਆਪੇ ਕਰ ਵੇਖੈ ਵਡਿਆਈ। ਜੋਤ ਸਰੂਪ ਸਦਾ ਸੁਖ ਦਾਤਾ, ਸੱਚੇ ਸੁਭਾ ਪਾਏਂਦਾ। ਗੜ ਮਹਿ ਹਾਟ ਪਟਣ ਵਾਪਾਰਾ, ਪੂਰੈ ਤੋਲ ਤੋਲੈ ਵਣਜਾਰਾ। ਆਪੇ ਰਤਨ ਵਿਸਾਹੇ ਲੇਵੈ, ਆਪੇ ਕੀਮਤ ਪਾਏਂਦਾ। ਕੀਮਤ ਪਾਈ ਪਾਵਣਹਾਰੈ, ਵੇਪਰਵਾਹ ਪੂਰੇ ਭੰਡਾਰੈ। ਸਰਬ ਕਲਾ ਲੈ ਆਪੇ ਰਹਿਆ, ਗੁਰਮੁਖ ਕਿਸੈ ਬੁਝਾਏਂਦਾ। ਨਦਰ ਕਰੇ ਪੂਰਾ ਗੁਰ ਭੇਟੈ, ਜਮ ਜੰਦਾਰ ਨ ਮਾਰੈ ਫੇਟੈ। ਜਿਉ ਜਲ ਅੰਤਰ ਕਮਲ ਵਿਗਾਸੀ, ਆਪੇ ਬਿਗਸ ਧਿਆਏਂਦਾ। ਆਪੇ ਵਰਖੈ ਅੰਮ੍ਰਿਤ ਧਾਰਾ, ਰਤਨ ਜਵੇਹਰ ਲਾਲ ਅਪਾਰਾ। ਸਤਿਗੁਰ ਮਿਲੈ ਤਾਂ ਪੂਰਾ ਪਾਈਐ, ਪ੍ਰੇਮ ਪਦਾਰਥ ਪਾਏਂਦਾ। ਪ੍ਰੇਮ ਪਦਾਰਥ ਲਹੈ ਅਮੁੱਲੋ, ਕਬਹੀ ਨ ਘਾਟਸ ਪੂਰਾ ਤੋਲੋ। ਸੱਚੇ ਕਾ ਵਪਾਰੀ ਹੋਵੈ, ਸੱਚੋ ਸੌਦਾ ਪਾਏਂਦਾ। ਸੱਚਾ ਸੌਦਾ ਵਿਰਲਾ ਕੋ ਪਾਏ, ਪੂਰਾ ਸਤਿਗੁਰ ਮਿਲੈ ਮਿਲਾਏ। ਗੁਰਮੁਖ ਹੋਏ ਸੋ ਹੁਕਮ ਪਛਾਣੈ, ਮਾਨੈ ਹੁਕਮ ਸਮਾਏਂਦਾ। ਹੁਕਮੇ ਆਇਆ ਹੁਕਮ ਸਮਾਇਆ, ਹੁਕਮੇ ਦੀਸੈ ਜਗਤ ਉਪਾਇਆ। ਹੁਕਮੇ ਸੁਰਗ ਮਛ ਪਇਆਲਾ, ਹੁਕਮੇ ਕਲਾ ਰਹਾਇਂਦਾ। ਹੁਕਮੇ ਧਰਤੀ ਧੌਲ ਸਿਰ ਭਾਰੰ, ਹੁਕਮੇ ਪੌਣ ਪਾਣੀ ਗਹਿਣਾਰੰ। ਹੁਕਮੇ ਸ਼ਿਵ ਸ਼ਕਤੀ ਘਰ ਵਾਸਾ, ਹੁਕਮੇ ਖੇਲ ਖਿਲਾਇਂਦਾ। ਹੁਕਮੇ ਅਡਾਣੇ ਅਗਾਸੀ, ਹੁਕਮੇ ਜਲ ਥਲ ਤ੍ਰਿਭੁਵਨ ਵਾਸੀ। ਹੁਕਮੇ ਸਾਸ ਗਿਰਾਸ ਸਦਾ ਫੁਨ, ਹੁਕਮੇ ਦੇਖ ਦਿਖਾਇਂਦਾ। ਹੁਕਮ ਉਪਾਏ 10 ਅਵਤਾਰਾ, ਦੇਵ ਦਾਨਵ ਅਗਣਤ ਅਪਾਰਾ। ਮਾਨੈ ਹੁਕਮ ਸੋ ਦਰਗਹਿ ਪੈਝੈ, ਸਾਚ ਮਿਲਾਏ ਸਮਾਇਂਦਾ। ਹੁਕਮੇ ਜੁਗ ਛੱਤੀ ਗੁਦਾਰੇ, ਹੁਕਮੇ ਸਿੱਧ ਸਾਧਕ ਵਿਚਾਰੇ। ਆਪ ਨਾਥ ਨੱਥੀ ਸਭ ਜਾ ਕੀ, ਬਖਸ਼ੇ ਮੁਕਤ ਕਰਾਇਂਦਾ। ਕਾਇਆ ਕੋਟ ਗੜੈ ਮਹਿ ਰਾਜਾ, ਨੇਬ ਖਵਾਸ ਭਲਾ ਦਰਵਾਜਾ। ਮਿਥਿਆ ਲੋਭ ਨਾਹੀ ਘਰ ਵਾਸਾ, ਲਬ ਪਾਪ ਪਛੋਤਾਇਂਦਾ। ਸਤ ਸੰਤੋਖ ਨਗਰ ਮਹਿ ਕਾਰੀ, ਜਤ ਸਤ ਸੰਜਮ ਸ਼ਰਨ ਮੁਰਾਰੀ। ਨਾਨਕ ਸਹਿਜ ਮਿਲੈ ਜਗ ਜੀਵਨ, ਗੁਰ ਸ਼ਬਦੇ ਪਤ ਪਾਇਂਦਾ। ਸਤ ਸੰਤੋਖ ਨਗਰ ਮਹਿ ਕਾਰੀ, ਜਤ ਸਤ ਸੰਜਮ ਸ਼ਰਨ ਮੁਰਾਰੀ। ਨਾਨਕ ਸਹਿਜ ਮਿਲੈ ਜਗ ਜੀਵਨ, ਗੁਰ ਸ਼ਬਦੀ ਪਤ ਪਾਇਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।